ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮਸਤੰ ਅਗੰਮੇ, ਨਮਸਤਸਤ ਰੰਮੇ, ਨਮਸਤੰ ਜਲਾਸਰੇ, ਨਮਸਤੰ ਨਿਰਾਸਰੇ, ਨਮਸਤੰ ਆਜਾਤੇ, ਨਮਸਤੰ ਆਪਾਤੇ, ਨਮਸਤੰ ਅਮਜਬੇ, ਨਮਸਤਸਤ ਅਜਬੇ। ਆਦੇਸੰ ਆਦੇਸੇ, ਨਮਸਤੰ ਆਭੇਸੇ, ਨਮਸਤੰ ਨਿਰਧਾਮੇ, ਨਮਸਤੰ ਨਿਰਬਾਮੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਲਗੀਧਰ ਪਾਤਸ਼ਾਹ, ਤਿਨ੍ਹਾਂ ਦੀ ਪਾਵਨ ਬਾਣੀ ਸ੍ਰੀ ਜਾਪ ਸਾਹਿਬ, ਜਿਸ ਪਾਵਨ ਬਾਣੀ ਦੀ ਆਪਾਂ ਵਿਆਖਿਆ ਤੇ ਸੰਥਿਆ ਆਰੰਭ ਕੀਤੀ ਹੈ ਸਤਿਗੁਰੂ ਦੀ ਕਿਰਪਾ ਨਾਲ। ਸੋ ਆਓ ਅਗਲੀਆਂ ਪੌੜੀਆਂ ਦੀ ਵੀ ਵਿਆਖਿਆ ਤੇ ਸੰਥਿਆ ਕਰਕੇ ਲਾਹੇ ਪ੍ਰਾਪਤ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮਸਤੰ ਅਗੰਮੇ। ਸੋ ਅਗੰਮੇ ਪਾਠ ਹੈ ਐੜਾ ਅਗੇਤਰ, ਐੜਾ ਗੱਗੇ ਨੂੰ ਟਿੱਪੀ, ਮੰਮੇ ਲਾਂ, ਅਗੰਮੇ। ਅਗੰਮੇ ਦਾ ਅਰਥ ਹੈ ਜਿਹੜਾ ਗਮਤਾ ਤੋਂ ਪਰੇ ਹੈ, ਅਗੰਮੇ ਜਿਹੜਾ ਝੋਰੇ ਤੋਂ ਪਰੇ ਹੈ, ਸੋਗ ਤੋਂ ਪਰੇ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤਸਤ ਰੰਮੇ। ਸੋ ਨਮਸਤਸਤ ਪਾਠ ਕਰਨਾ ਇਕੱਠਾ ਹੀ, ਨੰਨਾ ਮੰਮਾ ਸੱਸਾ ਤੱਤੇ ਨੂੰ ਅਧਕ, ਸੱਸਾ ਤੱਤੇ ਨੂੰ ਦੁਲੌਂਕੜ, ਨਮਸਤਸਤ ਰੰਮੇ। ਸੋ ਰੰਮੇ ਰਾਰੇ ਨੂੰ ਟਿੱਪੀ, ਮੰਮੇ ਨੂੰ ਲਾਂ, ਰੰਮੇ ਪਾਠ। ਸੋ ਰੰਮੇ ਅੱਖਰ ਹੈ ਫਾਰਸੀ ਦਾ। ਸੋ ਰੰਮੇ ਤੋਂ ਭਾਵ ਹੈ ਜਿਹੜਾ ਸੁੰਦਰ ਹੈ। ਸੋ ਨਮਸਕਾਰ ਹੈ ਸੁੰਦਰ ਸਰੂਪ ਨੂੰ, ਸੁੰਦਰ ਸਰੂਪ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਜਲਾਸਰੇ, ਜਲਾਸਰੇ ਪਾਠ ਕਰਨਾ ਹੈ, ਜਿਹੜਾ ਜਲਾਂ ਦਾ ਵੀ ਆਸਰਾ ਹੈ, ਸੋ ਪਾਣੀਆਂ ਦਾ ਵੀ ਆਸਰਾ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਨਿਰਾਸਰੇ, ਨਿਰਾਸਰੇ, ਨੰਨੇ ਨੂੰ ਸਿਹਾਰੀ, ਰਾਰੇ ਨੂੰ ਕੰਨਾ, ਸੱਸਾ ਰਾਰੇ ਨੂੰ ਲਾਂ, ਨਿਰਾਸਰੇ ਪਾਠ ਹੈ। ਸੋ ਜਿਹੜਾ ਨਿਰ ਆਸਰੇ ਹੈ, ਆਸਰੇ ਤੋਂ ਰਹਿਤ ਹੈ, ਨਿਰਾਕਾਰ ਹੈ, ਤੇ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਉਹਨਾਂ ਦਾ ਵੀ ਆਸਰਾ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਆਪ ਨਿਰਾਕਾਰ ਹੈ, ਆਸਰੇ ਤੋਂ ਰਹਿਤ ਹੈ, ਤੇ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਉਹਨਾਂ ਦਾ ਆਸਰਾ ਵਾਹਿਗੁਰੂ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਆਜਾਤੇ, ਸੋ ਜਾਤਾਂ ਤੋਂ ਰਹਿਤ ਹੈ, ਜਾਤੇ ਜਨਮ ਤੋਂ ਰਹਿਤ ਹੈ, ਜੰਮਣ ਤੋਂ ਰਹਿਤ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਆਪਾਤੇ, ਆਪਾਤੇ ਪਾਠ ਕਰਨਾ। ਸੋ ਆਪਾਤੇ ਸ਼੍ਰੇਣੀ ਤੋਂ ਰਹਿਤ ਹੈ, ਪਾਤੇ ਪਤਨ ਹੋਣ ਤੋਂ, ਨਾਸ ਹੋਣ ਤੋਂ ਰਹਿਤ ਹੈ। ਸੋ ਐਸੇ ਵਾਹਿਗੁਰੂ ਨੂੰ ਨਮਸਕਾਰ ਹੈ ਜਿਹੜਾ ਪਾਤੇ ਸ਼੍ਰੇਣੀ ਤੋਂ ਅਤੇ ਨਾਸ ਹੋਣ ਤੋਂ, ਪਤਨ ਹੋਣ ਤੋਂ ਰਹਿਤ ਹੈ। ਨਮਸਤੰ ਅਮਜਬੇ, ਸੋ ਅਮਜਬੇ ਪਾਠ ਇਕੱਠਾ ਹੀ, ਐੜਾ ਮੰਮਾ ਜੱਜਾ ਬੱਬੇ ਨੂੰ ਲਾਂ, ਅਮਜਬੇ। ਸੋ ਅਮਜਬੇ ਦਾ ਅਰਥ ਬਣਦਾ ਹੈ ਜਿਹੜਾ ਮਜਬ ਆਦਿਕਾਂ ਤੋਂ ਰਹਿਤ ਹੈ। ਭਾਵੇਂ ਕਿ ਕਿਸੇ ਦਾ ਕੋਈ ਮਜਬ ਹੁੰਦਾ ਹੈ, ਕਿਸੇ ਦਾ ਕੋਈ, ਪਰ ਵਾਹਿਗੁਰੂ ਮਜਬ ਤੋਂ ਰਹਿਤ ਹੈ, ਉਸ ਦਾ ਕੋਈ ਮਜਬ ਨਹੀਂ ਹੈ। ਇਸ ਕਰਕੇ ਐਸੇ ਵਾਹਿਗੁਰੂ ਨੂੰ ਨਮਸਕਾਰ ਹੈ ਜਿਹੜਾ ਮਜਬ ਆਦਿਕਾਂ ਤੋਂ ਰਹਿਤ ਹੈ। ਨਮਸਤਸਤ ਅਜਬੇ, ਸੋ ਨਮਸਕਾਰ ਹੈ ਅਜਬੇ, ਸੋ ਜਿਹੜਾ ਅਚਰਜ ਸਰੂਪ ਹੈ, ਅਚਰਜ ਰੂਪ ਵਾਹਿਗੁਰੂ ਜਿਹੜਾ ਅਜਬੇ, ਐੜਾ ਜੱਜਾ ਬੱਬੇ ਨੂੰ ਲਾਂ, ਅਜਬੇ। ਸੋ ਨਮਸਤੰ ਅਮਜਬੇ, ਨਮਸਕਾਰ ਹੈ ਜਿਹੜਾ ਮਜਬ ਆਦਿਕਾਂ ਤੋਂ ਰਹਿਤ ਹੈ। ਨਮਸਤਸਤ ਅਜਬੇ, ਅਜਬੇ ਪਾਠ ਕਰਨਾ, ਐੜਾ ਜੱਜਾ ਬੱਬੇ ਨੂੰ ਲਾਂ, ਅਜਬੇ। ਸੋ ਜਿਹੜਾ ਕਿ ਪਿਆਰਿਓ ਅਚਰਜ ਸਰੂਪ ਹੈ ਵਾਹਿਗੁਰੂ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਆਦੇਸੰ ਆਦੇਸੇ, ਨਮਸਕਾਰ ਹੈ ਦੇਸ਼ਾਂ ਵਿੱਚ ਆਏ ਹੋਏ ਨੂੰ। ਦੇਸਾਂ, ਦੇਸ ਨਾਮ ਹੈ ਦੇਸ਼ ਦਾ, ਦੇਸ ਨਾਮ ਹੈ ਸਾਧਨਾ ਦਾ, ਸੋ ਦੇਸ ਨਾਮ ਸੋ ਅੰਗਾਂ ਦਾ। ਸੋ ਜਿਹੜਾ ਅੰਗਾਂ ਵਿੱਚ ਵੀ ਆਇਆ ਹੋਇਆ ਹੈ, ਸਾਧਨਾ ਵਿੱਚ ਵੀ ਆਇਆ ਹੋਇਆ ਹੈ, ਦੇਸਾਂ ਵਿੱਚ ਵੀ ਆਇਆ ਹੋਇਆ ਹੈ, ਸੋ ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਆਦੇਸੰ ਸੋ ਆਦੇਸੇ, ਆਦੇਸੰ ਆਦੇਸੇ, ਨਮਸਕਾਰ ਹੈ ਜਿਹੜਾ ਦੇਸ਼ਾਂ ਆਦਿਕਾਂ ਤੋਂ ਵੀ ਰਹਿਤ ਹੈ ਤੇ ਦੇਸਾਂ ਵਿੱਚ ਆਇਆ ਹੋਇਆ ਹੈ। ਨਮਸਤੰ ਅਭੇਸੇ, ਭੇਸ਼ ਆਦਿਕਾਂ ਤੋਂ ਵੀ ਰਹਿਤ ਹੈ ਵਾਹਿਗੁਰੂ, ਜਿਹੜਾ ਭੇਸਾਂ ਤੋਂ ਰਹਿਤ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਨਿਰਧਾਮੇ, ਸੋ ਨਿਰਧਾਮੇ ਪਾਠ ਹੈ, ਨੰਨੇ ਦੇ ਪੈਰ ਚ ਰਾਰਾ, ਸੋ ਸਿਹਾਰੀ ਹੈ, ਧੱਦੇ ਨੂੰ ਕੰਨਾ, ਮੰਮੇ ਨੂੰ ਲਾਂ, ਨਿਰਧਾਮੇ। ਨਿਰਧਾਮੇ ਪਾਠ ਹੈ। ਸੋ ਨਿਰਧਾਮੇ, ਨਿਰਧਾਮੇ ਦਾ ਭਾਵ ਅਰਥ ਹੈ ਘਰ, ਜਿਹੜਾ ਘਰ ਆਦਿਕ ਤੋਂ ਰਹਿਤ ਹੈ, ਸਰੀਰ ਰੂਪ ਘਰ ਤੋਂ ਰਹਿਤ ਹੈ। ਸੋ ਵਿਸ਼ੇਸ਼ ਕਰਕੇ ਸੰਸਾਰੀ ਘਰਾਂ ਤੋਂ ਜਿਹੜਾ ਰਹਿਤ ਹੈ, ਕੋਈ ਐਸਾ ਘਰ ਨਹੀਂ ਉਹਦਾ, ਸੋ ਕੋਈ ਵਿਸ਼ੇਸ਼ ਵੀ ਜਿਸ ਘਰ ਦੇ ਵਿੱਚ ਉਹ ਵਿਸ਼ੇਸ਼ ਤੌਰ ਤੇ ਕਿਸੇ ਘਰ ਦੇ ਵਿੱਚ ਬੈਠਾ ਹੋਵੇ, ਉਹ ਤਾਂ ਸਰੀਰਾਂ ਰੂਪ ਘਰਾਂ ਦੇ ਵਿੱਚ ਵਿਆਪਕ ਹੋ ਰਿਹਾ ਹੈ। ਸੋ ਜਿਹੜਾ ਘਰ ਤੋਂ ਰਹਿਤ ਹੈ, ਸਰੀਰ ਤੋਂ ਰਹਿਤ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਨਿਰਬਾਮੇ, ਸੋ ਨਿਰਬਾਮੇ। ਨਿਰਬਾਮੇ ਫਾਰਸੀ ਦਾ ਅੱਖਰ ਹੈ। ਨਿਰਬਾਮੇ ਗੁਰੂ ਪਿਆਰਿਓ ਮਾਇਆ ਤੋਂ ਰਹਿਤ ਹੈ, ਨਿਰਬਾਮੇ ਇਸਤਰੀ ਤੋਂ ਰਹਿਤ ਹੈ। ਜਿਹੜਾ ਇਸਤਰੀ ਤੋਂ ਰਹਿਤ ਹੈ, ਮਾਇਆ ਆਦਿਕ ਤੋਂ ਰਹਿਤ ਹੈ, ਮਾਇਆ ਦੇ ਪ੍ਰਭਾਵ ਤੋਂ ਰਹਿਤ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਸਤਿਗੁਰੂ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।